ਮੋਹਾਲੀ ਦੇ ਆਸ-ਪਾਸ ਦੇ ਏਰੀਏ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ Snatching ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ Balongi Police ਵੱਲੋਂ ਤਿੰਨ ਆਰੋਪੀਆਂ ਨੂੰ ਕੀਤਾ ਕਾਬੂ। ਉਹਨਾਂ ਦੇ ਕੋਲੋਂ ਚਾਰ ਮੋਬਾਈਲ ਫੋਨ, ਤੇਜ਼ਧਾਰ ਹਥਿਆਰ ਅਤੇ ਇੱਕ Toy Pistol ਵੀ ਬਰਾਮਦ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਕਰਨ ਸੰਧੂ।
ਇਹ ਸਾਡੇ ਕੋਲ ਜੀ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ, ਆਜ਼ਾਦ ਨਗਰ ਬਲੌਂਗੀ ਦੇ ਲਾਗੇ ਜਿਹੜਾ ਗੰਦਾ ਨਾਲਾ, ਉੱਥੇ ਜਿਹੜਾ ਆਰਜੀ ਪੁਲ ਆ, ਉਹਦੇ ਕੋਲੇ ਇੱਕ Snatching ਦੀ ਜਿਹੜੀ ਵਾਰਦਾਤ ਹੋਈ ਸੀ, ਜਿ- ਜਿਸ ਵਿੱਚ ਜਿਹੜੇ ਸ਼ਿਕਾਇਤਕਰਤਾ ਜਿਹੜੇ ਬਲੌਂਗੀ ਦੇ ਰਹਿਣ ਵਾਲੇ ਆ, ਉਹਨਾਂ ਨੇ ਅ, ਕ- ਆਪਣੀ ਕੰਪਲੇਂਟਸ ਵਿੱਚ ਦੱਸਿਆ ਕਿ ਤਿੰਨ ਨੌਜਵਾਨ ਜਿਹੜੇ ਹਥਿਆਰਬੰਦ ਨੌਜਵਾਨ ਸੀ ਤੇ ਉਹਨਾਂ ਨੇ ਉਹਨਾਂ ਨੂੰ ਘੇਰ ਕੇ ਤੇ ਉਹਨਾਂ ਦਾ ਜਿਹੜਾ ਰੈਡਮੀ ਦਾ ਫੋਨ ਉਹ ਸਨੈਚ ਕੀਤਾ। ਉਸ ਉਪਰੰਤ ਥਾਣਾ ਬਲੌਂਗੀ ਵਿਖੇ ਮੁਕੱਦਮਾ ਨੰਬਰ ਬਾਈ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਤਿੰਨ ਕਲੌਜ਼ ਪੰਜ ਬੀ ਐਨ ਐਸ ਦਰਜ ਰਜਿਸਟਰ ਕੀਤਾ ਗਿਆ। ਆਸ-ਪਾਸ ਦੇ ਸੀ ਸੀ ਟੀ ਵੀ ਕੈਮਰਾਜ਼ ਤੇ ਹੋਰ ਹਿਊਮਨ ਟੈਕਨੀਕਲ ਇੰਟੈਲੀਜੈਂਸ ਤੋਂ ਅ, ਜਿਹੜੇ ਤਿੰਨ ਨੌਜਵਾਨ ਨੇ, ਇਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ। ਆਇਡੈਂਟੀਫਾਈ ਕਰਕੇ ਤੇ ਸਾਡੀ ਥਾਣਾ ਬਲੌਂਗੀ ਦੀ ਟੀਮ ਨੇ ਬੜੀ ਮਿਹਨਤ ਨਾਲ ਇਹਨਾਂ ਨੂੰ ਕਾਬੂ ਕੀਤਾ। ਤਿੰਨਾਂ ਨੂੰ ਕਾਬੂ ਕਰਕੇ ਤੇ ਜਿਹੜੀ ਇਸ ਵਾਰਦਾਤ ਨੂੰ ਜਿਹੜਾ ਅ, ਆਪਾਂ ਕਹਿ ਸਕਦੇ ਹਾਂ ਕਿ ਸੋਲਵ ਕੀਤਾ ਤੇ ਇਸ ਦੇ ਨਾਲ ਹੀ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਹਨਾਂ ਤੋਂ ਟੋਟਲ ਹੁਣ ਤੱਕ ਚਾਰ ਜਿਹੜੇ ਮੋਬਾਈਲ ਫੋਨ, ਇੱਕ ਜਿਹੜਾ ਅ, ਮੋਟਰਸਾਈਕਲ ਦੀ ਗਰਾਰੀ ਜਿਹੜੀ ਉਹ ਤੇ ਇੱਕ Toy Pistol, ਇਹ ਸਾਰਾ ਜਿਹੜਾ ਰਿਕਵਰ ਕੀਤਾ ਗਿਆ।
ਸਰ, ਕੋਈ ਹੋਰ ਵੀ ਕੋਈ ਕੇਸ ਜੋ ਕਿ ਇੰਟਰੋਗੇਸ਼ਨ ਦੇ ਵਿੱਚ ਕੋਈ ਸਾਹਮਣੇ ਆਇਆ ਹੋਵੇ, ਪ੍ਰਾਇਮਰੀ ਇੰਟਰੋਗੇਸ਼ਨ ਦੇ ਵਿੱਚ ਕਿ ਕੋਈ ਹੋਰ ਵੀ ਕੋਈ ਮਾਮਲਾ ਇਹਦੇ ਵਿੱਚ ਇਹ ਲੋਕ ਇਨਵੋਲਵ ਨੇ?
ਅ, ਦੇਖੋ ਜੀ, ਅ, ਮੁੱਢਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਅ, ਇੱਕ ਵਾਰਦਾਤ ਤਾਂ ਸਾਡੀ ਹੋਰ ਟਰੇਸ ਹੋਈ ਹੈ, ਇੱਕ ਹੋਰ Snatching ਦੀ ਵਾਰਦਾਤ ਟਰੇਸ ਹੋਈ ਹੈ। ਉਹਦੇ ਵਿੱਚ ਵੀ ਅਸੀਂ ਇਹਨਾਂ ਨੂੰ ਮੁਕੱਦਮਾ ਦਰਜ ਕੀਤਾ ਹੋਇਆ, ਉਹ 'ਚ ਨੋਮੀਨੇਟ ਕਰਕੇ ਉਹਦੇ ਵਿੱਚ ਵੀ ਇਹਨਾਂ ਨੂੰ ਫਾਰਮਲੀ ਅਰੈਸਟ ਕਰ ਲਿਆ ਜਾਏਗਾ। ਬਾਕੀ ਮਾਣਯੋਗ ਅਦਾਲਤ ਕੋਲੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਹੋਰ ਵੀ ਨੇੜਲੇ ਥਾਣਿਆਂ ਵਿੱਚ ਕੋਈ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਹੋਵੇ ਤਾਂ ਉਹਦੇ ਵਿੱਚ ਵੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਤੇ ਸਰ, ਇਹ ਕੰਮ ਕੀ ਕਰਦੇ ਸੀ? ਮਤਲਬ ਇਹਨਾਂ ਦਾ ਕੀ ਮਤਲਬ ਕੰਮ ਦਾ ਕੀ ਪੇਸ਼ਾ ਕੀ ਸੀਗਾ?
ਇਹ ਜੀ ਪੱਚੀ ਤੀਹ ਸਾਲ ਦੇ ਅ, ਕਰੀਬ ਦੇ ਹੈਗੇ ਨੇ ਨੌਜਵਾਨ ਤੇ ਇਹ ਮਿਹਨਤ ਮਜ਼ਦੂਰੀ ਦਾ ਹੀ ਕੰਮ ਕਰਦੇ ਸੀ। ਇੱਕ ਤਾਂ ਇਹਨਾਂ ਚੋਂ ਸਫਾਈ ਸੇਵਕ ਸੀ, ਮਤਲਬ ਦਿਹਾੜੀਦਾਰੀ ਸੀਗੀ ਇਹ ਤਿੰਨੋਂ।
ਠੀਕ।
ਤੇ ਇਹਨਾਂ ਦਾ ਕੋਈ ਬੈਕਗ੍ਰਾਉਂਡ ਹੈਗਾ, ਕ੍ਰਿਮੀਨਲ ਬੈਕਗ੍ਰਾਉਂਡ ਸਾਹਮਣੇ ਆਇਆ ਜਾਂ ਕੀ ਹੈ ਇਹ?
ਇਹਨਾਂ ਤਿੰਨਾਂ ਨੌਜਵਾਨਾਂ ਚੋਂ ਜੀ ਇੱਕ ਤੇ ਪਹਿਲਾਂ ਪੁਰਾਣਾ ਅਟੈਂਪਟ ਟੂ ਮਰਡਰ ਦਾ ਜਿਹੜਾ ਪਰਚਾ ਚੱਲਦਾ ਹੈਗਾ, ਬਾਕੀ ਦੋਨਾਂ ਦਾ ਹਜੇ ਤੱਕ ਕੋਈ ਸਾਬਕਾ ਰਿਕਾਰਡ ਨਹੀਂ ਸਾਹਮਣੇ ਆਇਆ। ਇੱਕ ਨੌਜਵਾਨ ਇਹਨਾਂ ਚੋਂ ਪਿੱਛੇ ਹੀ ਹਰਿਆਣੇ ਦਾ ਰਹਿਣ ਵਾਲਾ, ਇੱਥੇ ਹਾਲ ਵਾਸੀ ਬਹਿਲੋਲਪੁਰ ਰਹਿੰਦਾ ਹੈ, ਹੁਣ ਬਹਿਲੋਲਪੁਰ ਰਹਿੰਦਾ। ਉਹਦੇ ਬਾਰੇ ਅਸੀਂ ਇਹਦੇ ਲੋਕਲ ਥਾਣੇ ਤੋਂ ਵੀ ਵੈਰੀਫਾਈ ਕਰ ਰਹੇ ਹਾਂ, ਇਹਦਾ ਪਾਸਟ ਕ੍ਰਿਮੀਨਲ ਰਿਕਾਰਡ ਜਿਹੜਾ ਉਹ ਵੈਰੀਫਾਈ ਕਰ ਰਹੇ ਹਾਂ।